ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਪਸ਼ਮੀਨੇ ਦੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੋ ਵੀ ਆਪਣੇ ਚੈਨਲ ਤੇ ਨਿਊ ਆ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਅੱਜ ਆਪਾਂ ਲੈ ਕੇ ਆਏ ਪਸ਼ਮੀਨੇ ਦੇ ਸੂਟ। ਪਿਓਰ ਪਸ਼ਮੀਨੇ ਦੇ ਵਿੱਚ ਸੂਟ ਨੇ, ਸਟੱਫ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਫਾਈਨ ਆ। ਇਹ ਸਟੱਫ ਦੀ ਬਿਲਕੁਲ ਕੋਈ ਵੀ ਕੰਪਲੇਨ ਨਹੀਂ ਆਉਂਦੀ ਹੈਗੀ ਜੀ। ਠੀਕ ਹੈ, ਬਹੁਤ ਜ਼ਿਆਦਾ ਫਾਈਨ ਆ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਆਪਾਂ ਪਸ਼ਮੀਨੇ ਦੇ ਸੂਟ ਪਹਿਨ ਰੱਖਿਆ ਹੈਗਾ। ਬਹੁਤ ਜ਼ਿਆਦਾ ਫਾਈਨ ਸਟੱਫ ਹੈਗਾ। ਲਾਈਨਿੰਗ ਲਗਵਾਉਣੀ ਨਾ ਲਗਵਾਉਣੀ ਇਹ ਤੁਹਾਡੀ ਚੁਆਇਸ ਆ, ਬਟ ਇਹ ਤੇ ਲਾਈਨਿੰਗ ਦੀ ਕੋਈ ਨੀਡ ਨਹੀਂ ਆ। ਤੇ ਪ੍ਰਿੰਟ ਸਟੱਫ ਬਹੁਤ ਜ਼ਿਆਦਾ ਸੋਹਣੇ ਆ। ਠੀਕ ਹੈ ਜੀ, ਫਸਟ ਸੂਟ ਦਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਇਹ ਸੂਟ ਵਿਦ ਦੁਪੱਟਾ ਹੋਣਗੇ ਜੀ। ਠੀਕ ਹੈ ਜੀ, ਤੇ ਪ੍ਰਾਈਸ ਵੀ ਜੇ ਮਤਲਬ ਨਹੀਂ ਜਿਨ੍ਹਾਂ ਤੋਂ ਹਨਾ ਜ਼ਿਆਦਾ ਪ੍ਰਾਈਸ ਲਗਾ ਸਕਦੇ, ਆਪਾਂ ਜ਼ਿਆਦਾ ਪ੍ਰਾਈਸ ਵਾਲੇ ਸੂਟ ਨਹੀਂ ਲੈ ਸਕਦੇ, ਇਹ ਉਹਨਾਂ ਲਈ ਲੋ ਪ੍ਰਾਈਸ ਦੇ ਸੂਟ ਨੇਗੇ ਵਿਦ ਦੁਪੱਟਾ। ਠੀਕ ਹੈ ਜੀ, ਦੇਖੋ ਤੁਸੀਂ ਫਸਟ ਸੂਟ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਸਟੱਫ ਤੇ ਬਹੁਤ ਜ਼ਿਆਦਾ ਫਾਈਨ ਹੈ, ਬਹੁਤ ਜ਼ਿਆਦਾ। ਜਦੋਂ ਤੁਹਾਡੇ ਕੋਲ ਸੂਟ ਆਵੇਗਾ ਤੁਸੀਂ ਆਪ ਦੇਖੋਗੇ ਕਿ ਇਸ ਪ੍ਰਾਈਸ ਦੇ ਵਿੱਚ ਇਹ ਸਟੱਫ ਆਪਾਂ ਨੂੰ ਮਿਲ ਰਿਹਾ ਹੈਗਾ। ਤੇ ਤੁਸੀਂ ਬ੍ਰਾਂਡ ਚੈੱਕ ਕਰ ਲਓ ਜੀ ਪਹਿਲਾਂ ਤਾਂ, ਗਲੈਮੀ ਫੈਬ, ਗਲੈਮੀ ਦਾ ਬ੍ਰਾਂਡ ਹੈ ਜੀ ਇਹ, ਗਲੈਮੀ ਦਾ। ਠੀਕ ਹੈ ਜੀ, ਬ੍ਰਾਂਡ ਦੇ ਸੂਟ ਹੋਣਗੇ ਜੀ। ਤੇ ਆਹ ਦੇਖੋ ਕੰਨੀ ਤੇ ਵੀ ਤੁਸੀਂ ਦੇਖ ਸਕਦੇ ਹੋਗੇ ਸਟੈਂਪ ਲੱਗੀ ਹੋਈ ਹੈ, ਵਿਦਆਊਟ ਸਟੈਂਪ ਕੋਈ ਵੀ ਸੂਟ ਨਹੀਂ ਤੁਹਾਨੂੰ ਮਿਲੇਗਾ। ਠੀਕ ਹੈ ਜੀ, ਤੇ ਸ਼ਿਪਿੰਗ ਚਾਰਜਸ ਜਿਹੜੇ ਹੋਣਗੇ ਵਿੱਚੇ ਹੋਣਗੇ, ਜੋ ਆਪਾਂ ਪ੍ਰਾਈਸ ਦੱਸਾਂਗੇ ਤੁਹਾਨੂੰ। ਤੇ ਤੁਹਾਨੂੰ ਅੱਗੇ ਚੱਲ ਕੇ ਵੀਡੀਓ 'ਚ ਆਪਾਂ ਇਹਦੀ ਪ੍ਰਾਈਸ ਸ਼ੋਅ ਕਰਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਸਾਰੇ। ਬਾਕੀ ਪੇਮੈਂਟ ਹੈ ਜਿਹੜੀ ਉਹ ਆਨਲਾਈਨ ਕਰਨੀ ਹੋਵੇਗੀ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ, ਪੇਮੈਂਟ ਆਨਲਾਈਨ ਕਰਨੀ ਹੋਵੇਗੀ। ਲਓ ਜੀ, first suit colour print check ਕਰੋ ਤੁਸੀਂ, ਬਹੁਤ ਜ਼ਿਆਦਾ ਸੋਹਣੇ ਸਰਦਾਰੀ ਸੂਟ ਨੇ ਬਿਲਕੁਲ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਇਹ ਵਾਲੀ ਇਹਦੀ ਪ੍ਰਿੰਟਿੰਗ ਹੈ। ਤੇ ਤੁਹਾਨੂੰ ਹੁਣ ਦੁਪੱਟਾ ਚੈੱਕ ਕਰਾਉਣੇ ਆ ਇਹਦਾ। ਪਿਓਰ ਦੇ ਵਿੱਚ ਦੁਪੱਟਾ ਹੋਵੇਗਾ, ਦੁਪੱਟਾ 2.5 ਮੀਟਰ ਲੈਂਥ ਹੋਵੇਗੀ ਦੁਪੱਟੇ ਦੀ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਦੀ। ਤੇ 2.5 ਮੀਟਰ ਦੇ ਹੋਣਗੇ ਜੀ ਦੁਪੱਟੇ, ਫੁੱਲ ਲੈਂਥ ਫੁੱਲ ਵਿਡਥ ਦੇ। ਦੇਖੋ ਇਹ ਵਾਲੀ ਪ੍ਰਿੰਟਿੰਗ ਹੈ ਜੀ ਦੁਪੱਟੇ ਦੀ, ਬਹੁਤ ਸੋਹਣੀ ਪ੍ਰਿੰਟ ਦੇ, ਜਿੱਦਾਂ ਪੇਂਟ ਕੀਤੇ ਹੁੰਦੇ ਐਦਾਂ ਦੀ ਪ੍ਰਿੰਟਿੰਗ ਹੈ ਇਹ ਵਾਲੇ ਦੁਪੱਟਿਆਂ ਤੇ। ਠੀਕ ਹੈ ਜੀ, ਫੁੱਲ ਲੈਂਥ ਫੁੱਲ ਵਿਡਥ ਦੇ ਦੁਪੱਟੇ ਹੋਣਗੇ 2.5 ਮੀਟਰ ਦੇ। ਇਹ ਵਾਲਾ ਆਪਣਾ ਫਸਟ ਸੂਟ ਸੀ। ਜੇਕਰ ਤੁਹਾਨੂੰ ਇਹ ਵਾਲਾ ਸੂਟ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ WhatsApp number ਹੈ ਜੋ ਸਕਰੀਨ ਦੇ ਉੱਪਰ ਸ਼ੋਅ ਕੀਤਾ ਹੋਇਆ, ਉਹ ਨੰਬਰ ਉੱਪਰ ਤੁਸੀਂ ਆਪਾਂ ਨੂੰ ਪਿਕ ਸੈਂਡ ਕਰ ਸਕਦੇ ਹੋ ਤੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਠੀਕ ਹੈ ਜੀ, ਫਸਟ ਸੂਟ ਇਹ ਵਾਲਾ ਹੈਗਾ।
ਸੈਕਿੰਡ ਸੂਟ ਤੁਸੀਂ ਦੇਖ ਸਕਦੇ ਹੋ, ਲਾਈਟ ਪਿੰਕ ਜਿਹਾ ਸ਼ੇਡ ਹੈਗਾ। ਸਾਰੇ ਕਲਰ ਬਿਲਕੁਲ ਸਰਦਾਰੀ ਹੋਣਗੇ ਜੀ, ਸੋਬਰ ਜਿਹੇ ਕਲਰ ਹੋਣਗੇ ਸਾਰੇ। ਲਾਈਟ ਪਿੰਕ, ਇਹ ਵਾਲਾ ਸ਼ੇਡ ਹੈ ਜਿਹੜਾ ਲਾਈਟ ਪਿੰਕ ਹੈ ਜੀ। ਲਓ ਜੀ, ਤੁਹਾਨੂੰ ਨੇੜੇ ਤੋਂ ਪ੍ਰਿੰਟਿੰਗ ਚੈੱਕ ਕਰਾਉਣੇ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਇਹ ਵਾਲੀ ਇਹ ਸੂਟ ਦੀ ਪ੍ਰਿੰਟਿੰਗ ਹੈ। ਦੁਪੱਟਾ ਚੈੱਕ ਕਰ ਲਓ ਤੁਸੀਂ, ਬਹੁਤ ਸੋਹਣਾ ਫਾਈਨ ਕੁਆਲਿਟੀ ਦਾ ਦੁਪੱਟਾ ਆ। ਲੈਂਥ ਵਿਡਥ ਪ੍ਰੋਪਰ ਹੋਵੇਗੀ। ਕਈ ਵਾਰ ਹੁੰਦਾ ਨਾ ਸੂਟਾਂ ਦੇ ਨਾਲ ਸਿਰਫ ਨਾਮ ਜਿਹਾ ਹੀ ਕੀਤਾ ਹੁੰਦਾ ਦੁਪੱਟੇ ਦਾ, ਬਟ ਇਹਦੀ ਕੁਆਲਿਟੀ ਬਹੁਤ ਜ਼ਿਆਦਾ ਲੋ ਹੁੰਦੀ ਹੈ ਦੁਪੱਟੇ ਦੀ। ਐਦਾਂ ਦੀ ਕੋਈ ਗੱਲ ਨਹੀਂ ਹੈ, ਬਹੁਤ ਸੋਹਣਾ ਦੁਪੱਟਾ ਮਿਲੇਗਾ ਤੁਹਾਨੂੰ ਨਾਲ ਇਹਦੇ। ਆਹ ਲਓ ਜੀ, ਲੈਂਥ ਵਿਡਥ ਪ੍ਰੋਪਰ। ਠੀਕ ਹੈ ਜੀ। ਜੇਕਰ ਤੁਹਾਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp number ਉੱਪਰ ਪਿਕ ਸੈਂਡ ਕਰ ਸਕਦੇ ਹੋ ਤੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਨੈਕਸਟ ਸੂਟ ਰਹੂਗਾ ਜੀ ਡਾਰਕ ਪਿੰਕ ਦੇ ਵਿੱਚ। ਉਹ ਥੋੜਾ ਜਿਹਾ ਲਾਈਟ ਜਿਹਾ ਪਿੰਕ ਸੀ, ਇਹ ਡਾਰਕ ਜਿਹਾ ਪਿੰਕ ਹੈ। ਕਲਰ ਸਾਰੇ ਬਹੁਤ ਸੋਹਣੇ ਆ, ਬਹੁਤ ਜ਼ਿਆਦਾ ਸੋਹਣੇ ਕਲਰ ਆ, ਸਰਦਾਰੀ ਕਲਰ ਨੇਗੇ ਸਾਰੇ। ਕਲਰ ਸ਼ੇਡ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਇਹ ਆਪਣਾ ਥਰਡ ਸੂਟ ਹੈ ਜੀ। ਠੀਕ ਹੈ ਜੀ, ਪ੍ਰਿੰਟਿੰਗ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ, ਬਹੁਤ ਜ਼ਿਆਦਾ ਸੋਹਣਾ ਫਾਈਨ ਸਟੱਫ ਹੈ। ਦੇਖੋ, ਇਹ ਤੇ ਕੋਈ ਬੋਰ ਵਗੈਰਾ ਦੀ ਕੰਪਲੇਨ ਨਹੀਂ ਆਉਂਦੀ। ਵੈਸੇ ਗਰੰਟੀ ਆਪਾਂ ਨੂੰ ਪਿੱਛੋਂ ਕੋਈ ਗਰੰਟੀ ਨਹੀਂ ਮਿਲਦੀ, ਬਟ ਅਸੀਂ ਇਹ ਹੈ ਨਾ ਇਹ ਸੂਟ ਆਪ ਮਤਲਬ ਵੀਅਰ ਕੀਤੇ ਹੋਏ ਹੈਗੇ, ਪਹਿਲਾਂ ਵੀ ਕੀਤੇ ਸੀ ਪਿਛਲੇ ਸਾਲ ਵੀ, ਕੋਈ ਵੀ ਬੋਰ ਵਗੈਰਾ ਨਹੀਂ ਆਉਂਦਾ ਤੇ ਬਹੁਤ ਜ਼ਿਆਦਾ ਫਾਈਨ ਸਟੱਫ ਰਹਿੰਦਾ ਹੈਗਾ। ਪਿਓਰ ਅਲਪਾਈਨ ਦੇ ਵਿੱਚ ਹੈ ਜੀ ਇਹ ਵਾਲਾ ਸਟੱਫ। ਕੱਲਾ ਆਪਾਂ ਵੂਲਨ ਪਸ਼ਮੀਨਾ ਨਹੀਂ ਕਹਿ ਸਕਦੇ, ਅਲਪਾਈਨ ਦੇ ਵਿੱਚ ਹੈ ਇਹ ਵਾਲਾ ਸਟੱਫ ਹੈ ਜਿਹੜਾ। ਤੇ ਦੁਪੱਟਾ ਦੇਖੋ ਤੁਸੀਂ, ਬਹੁਤ ਜ਼ਿਆਦਾ ਪਿਆਰਾ। ਪ੍ਰਾਈਸ ਦੇ ਵਿੱਚ ਹੀ ਆਪਾਂ ਸ਼ਿਪਿੰਗ ਚਾਰਜਸ ਹੋਣਗੇ, ਕੋਈ ਤੁਹਾਨੂੰ ਸ਼ਿਪਿੰਗ ਚਾਰਜਸ ਐਕਸਟਰਾ ਨਹੀਂ ਦੇਣੇ ਪੈਣਗੇ। ਠੀਕ ਹੈ ਜੀ, ਪ੍ਰਾਈਸ ਰੇਂਜ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕਰ ਦਾਂਗੇ, ਵੀਡੀਓ ਦੇ ਨਾਲ ਬਣੇ ਰਹੋ ਲਾਸਟ ਤੱਕ। ਲਓ ਜੀ, ਇਹ ਆਪਣਾ ਥਰਡ ਸੂਟ ਹੈਗਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣੇ WhatsApp number ਉੱਪਰ ਸੈਂਡ ਕਰ ਸਕਦੇ ਹੋ।
ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ, ਇਹ ਗ੍ਰੀਨ ਜਿਹੀ ਸ਼ੇਡ ਤੇ ਆ ਜਾਂਦਾ ਜੀ। ਕਲਰ ਬਹੁਤ ਸੋਹਣਾ ਹੈਗਾ। ਜਿੱਦਾਂ ਸਰਦਾਰੀ ਜੀ ਸੂਟ ਆਪ ਵੀ ਪਹਿਨਣੇ ਹੋਣ ਜਾਂ ਆਪਦੀ ਮੰਮੀਆਂ ਲਈ ਗਿਫਟ ਕਰਨੇ ਹੋਣ, ਬਹੁਤ ਸੋਹਣੇ ਸੋਬਰ ਕਲਰ ਨੇ, ਸੋਬਰ ਪ੍ਰਿੰਟ ਨੇ, ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ ਜੀ ਇਹ ਵਾਲੇ ਸੂਟਾਂ ਦੀ। ਠੀਕ ਹੈ ਜੀ, ਐਦਾਂ ਦੀ ਪ੍ਰਿੰਟਿੰਗ ਹੈ। ਤੁਹਾਨੂੰ ਕਲੋਜ਼ ਤੋਂ ਮੈਂ ਪੂਰੀ ਕੋਸ਼ਿਸ਼ ਕਰਦੀ ਹਾਂ ਕਿ ਤੁਹਾਨੂੰ ਪ੍ਰਿੰਟਿੰਗ, ਕਲਰ ਦਾ ਪੂਰਾ ਪਤਾ ਚੱਲੇ, ਤਾਂ ਜੋ ਤੁਸੀਂ ਪੂਰੇ ਫ੍ਰੀ ਮਾਈਂਡ ਨਾਲ ਸੂਟ ਆਪਣਾ ਮੰਗਵਾ ਸਕੋ। ਠੀਕ ਹੈ ਜੀ, ਇਹ ਆਪਣਾ ਫੋਰਥ ਕਲਰ ਹੈਗਾ ਤੇ ਇਹ ਵਾਲਾ ਇਹਦਾ ਦੁਪੱਟਾ ਆ। ਦੇਖੋ ਜੀ, ਅਸੀਂ ਤੁਹਾਡੇ ਲਈ ਟਾਈਮ ਕੱਢਦੇ ਹਾਂ ਹਨਾ, ਪਹਿਲਾਂ ਸੂਟਾਂ ਨੂੰ ਖੋਲ ਕੇ ਵੀਡੀਓ ਬਣਾਉਣ ਲਈ ਬਹੁਤ ਟਾਈਮ ਚਾਹੀਦਾ ਹੁੰਦਾ ਹੈਗਾ, ਫਿਰ ਇਹਨਾਂ ਦੀ ਦੁਬਾਰਾ ਫਿਰ ਤਹਿ ਲਗਾ ਕੇ ਇਹਨਾਂ ਦੀ ਸੈਟਿੰਗ ਕਰਨੀ ਹੁੰਦੀ ਹੈ। ਤਾਂ ਕਰਕੇ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ, ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਸ਼ੇਅਰ ਵੀ ਕਰੋ। ਠੀਕ ਹੈ ਜੀ, ਤਾਂ ਜੋ ਆਪਾਂ ਤੁਹਾਡੇ ਲਈ ਜਲਦੀ ਤੋਂ ਜਲਦੀ ਸੋਹਣੀ ਤੋਂ ਸੋਹਣੀ ਸੂਟਾਂ ਦੀ ਵੀਡੀਓ ਲੈ ਕੇ ਆਈਏ। ਠੀਕ ਹੈ ਜੀ, ਲੈਂਥ ਤੁਹਾਡੇ ਲਈ ਮੈਂ ਹਰ ਇੱਕ ਦੁਪੱਟਾ ਤਾਂ ਖੋਲ ਕੇ ਦਿਖਾ ਰਹੀ ਹਾਂ, ਤਾਂ ਜੋ ਚੈੱਕ ਵੀ ਹੋ ਜਾਵੇ ਵੀ ਇਹਨਾਂ 'ਚ ਕੋਈ ਡਿਫਾਲਟ ਤੇ ਨਹੀਂ ਹੈ, ਤੇ ਬਾਕੀ ਤੁਹਾਨੂੰ ਲੈਂਥ ਵਗੈਰਾ, ਵਿਡਥ ਵਗੈਰਾ ਪ੍ਰੋਪਰ ਪਤਾ ਚੱਲ ਜੇ। ਠੀਕ ਹੈ ਜੀ, ਇਹ ਆਪਣਾ ਫੋਰਥ ਸੂਟ ਹੈ, ਇਹ ਗ੍ਰੀਨ ਸ਼ੇਡ ਦੇ ਵਿੱਚ ਹੈਗਾ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਜੀ 1250, ਸ਼ਿਪਿੰਗ ਫ੍ਰੀ। ਠੀਕ ਹੈ ਜੀ, ਫ੍ਰੀ ਸ਼ਿਪਿੰਗ ਦੇ ਨਾਲ 1250 ਦੇ ਵਿੱਚ ਇਹ ਤੁਹਾਡੇ ਘਰ ਪਹੁੰਚੇਗਾ ਸੂਟ। ਸ਼ਿਪਿੰਗ ਚਾਰਜਸ ਕੋਈ ਐਕਸਟਰਾ ਨਹੀਂ ਦੇਣੇ ਆ ਤੁਸੀਂ। ਤੇ ਬਾਕੀ ਤੁਹਾਨੂੰ ਪਤਾ ਵੀ ਇਹ ਜਿਹੜਾ ਸਟੱਫ ਹੁੰਦਾ, ਇਹਦਾ weight ਜ਼ਿਆਦਾ ਹੋ ਜਾਂਦਾ, 100 ਰੁਪਏ ਦਾ ਇਹਦੀ ਸ਼ਿਪਿੰਗ ਦਾ ਹੀ ਲੱਗ ਜਾਂਦਾ ਹੈਗਾ। ਕਿ 1150 ਵਿੱਚ ਸੂਟ ਤੁਹਾਨੂੰ ਘਰ ਬੈਠੇ ਮਿਲ ਰਿਹਾ ਜੀ। ਜੇ ਆਪਾਂ ਦੇਖੋ ਕਿਤੇ ਆਉਣੇ ਜਾਂਦੇ ਆਂਗੇ ਹਨਾ ਸੂਟ ਲੈਣ, ਤਾਂ ਕਿੰਨਾ ਖਰਚ ਹੋ ਜਾਂਦਾ। ਬਾਕੀ ਤੁਸੀਂ ਐਂ ਸੋਚੋ ਵੀ ਆਪਾਂ 100 ਰੁਪਏ 'ਚ ਤਾਂ ਆਉਣ ਜਾਣ ਕਰ ਵੀ ਨਹੀਂ ਸਕਦੇ ਅੱਜ ਕੱਲ੍ਹ ਸ਼ਹਿਰ ਦੇ ਵਿੱਚ। ਤੇ ਇਹ ਵਾਲਾ ਸੂਟ ਫੋਰਥ ਕਲਰ ਸੀ ਜੀ। ਇੱਕ ਆਪਾਂ ਜਿਹੜੇ ਪਹਿਲਾਂ ਸੂਟ ਦਿਖਾਏ ਸੀ ਵਿਦ ਦੁਪੱਟਾ, ਇਹ ਵਾਲੇ ਸੂਟ 'ਚ ਇੱਕੇ ਰਹਿ ਗਈ। ਇਹਦਾ ਵੀ ਪ੍ਰਾਈਸ 1250, ਸ਼ਿਪਿੰਗ ਫ੍ਰੀ ਹੈਗੀ। ਇਹਦਾ ਇਹ ਵਾਲਾ ਪ੍ਰਿੰਟ ਹੈ। ਜੇਕਰ ਤੁਹਾਨੂੰ ਇਹ ਵਾਲਾ ਸੂਟ ਪਸੰਦ ਹੈ, ਤੁਸੀਂ ਇਹ ਸੂਟ ਵੀ ਬਾਈ ਕਰ ਸਕਦੇ ਹੋਗੇ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਪਿਓਰ ਦੇ ਦੁਪੱਟੇ ਦੇਖੋ, ਪ੍ਰੋਪਰ ਪੀਕੋ ਕੀਤੀ ਹੁੰਦੀ ਹੈਗੀ, ਫਿਨਿਸ਼ਿੰਗ ਕਰਕੇ ਦਿੱਤਾ ਹੁੰਦਾ ਦੁਪੱਟਾ। ਇਦਾਂ ਨਹੀਂ ਹੈ ਵੀ ਬਸ ਦੁਪੱਟਾ ਕਟਿੰਗ ਕੀਤੀ ਤੇ ਆਪਾਂ ਨੂੰ ਦੇਤਾ। ਠੀਕ ਹੈ ਜੀ, ਆਹ ਦੇਖੋ, ਇਹਦੀ ਪ੍ਰਿੰਟਿੰਗ ਚੈੱਕ ਕਰੋ ਦੁਪੱਟੇ ਦੀ, ਬਹੁਤ ਜ਼ਿਆਦਾ ਸੋਹਣੀ ਤੇ ਸੋਬਰ ਪ੍ਰਿੰਟਿੰਗ ਆ।
ਫੁੱਲ ਲੈਂਥ ਵਿਡਥ ਦੇ ਦੁਪੱਟੇ ਹੋਣਗੇ ਜੀ। ਆਹ ਲਓ ਜੀ, ਠੀਕ ਹੈ ਜੀ। ਇਹ ਵਾਲੇ ਆਪਣੇ ਅੱਜ ਦੇ ਸੂਟ ਸੀਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਆਪਣੇ ਸੂਟਾਂ ਦੀ ਕਲੈਕਸ਼ਨ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਆਪਣੇ ਸੂਟਾਂ ਦੀ ਕਲੈਕਸ਼ਨ ਵਧੀਆ ਲੱਗਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਾਂ ਨੂੰ ਕਮੈਂਟ ਕਰਕੇ ਇੱਦਾਂ ਵੀ ਦੱਸਿਆ ਕਰੋ ਜੋ ਤੁਸੀਂ ਦੇਖਣਾ ਚਾਹੁੰਦੇ ਹੋ, ਕਿ ਤੁਸੀਂ ਕਿਹੋ ਜਿਹੀ ਕਲੈਕਸ਼ਨ ਸੂਟਾਂ ਦੀ ਵੇਖਣਾ ਚਾਹੁੰਦੇ ਹੋ, ਕਿ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਸੂਟ ਦੀ ਵੀਡੀਓ ਲੈ ਕੇ ਆਈਏ ਤੁਹਾਡੇ ਲਈ। ਠੀਕ ਹੈ ਜੀ। ਬਾਕੀ ਇਹ ਵਾਲੇ ਸੂਟਾਂ ਤੋਂ ਬਿਨਾਂ ਜੇਕਰ ਤੁਸੀਂ ਹੋਰ ਸੂਟ ਵੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਉੱਪਰ ਜਾ ਕੇ ਆਪਾਂ ਅਲੱਗ-ਅਲੱਗ ਸਟੱਫ ਦੇ ਉੱਪਰ ਵੀਡੀਓ ਬਣਾਈ ਹੋਈ ਆ, ਉਹ ਵਾਲੀ ਵੀਡੀਓ ਤੁਸੀਂ ਚੈੱਕ ਕਰਕੇ ਉਹਨਾਂ ਦੇ ਵਿੱਚੋਂ ਵੀ ਸੂਟ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਸਟਿਚ ਕਰਕੇ ਮੰਗਵਾਉਣੇ ਆ ਤਾਂ ਆਪਾਂ ਸਟਿਚਿੰਗ ਵੀ ਅਵੇਲੇਬਲ ਹੈ। ਠੀਕ ਹੈ ਜੀ, ਤੁਹਾਨੂੰ ਸਟਿਚ ਕਰਕੇ ਵੀ ਸੂਟ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਹਾਂਗੇ। ਵੀਡੀਓ ਦੇਖਣ ਲਈ ਧੰਨਵਾਦ। Thank you so much.